ਲਿਖਾਈ ਦਾ ਲਿਖਾਈ ਵਿੱਚ
ਇੱਕ ਮਿੰਟ ਖੜ ਜਾਓ, ਬੋਲੋ ਨਾ। ਇੱਕ ਮਿੰਟ ਖੜ ਜਾਓ ਵੀਰੇ, ਇੱਕ ਮਿੰਟ। ਇਹ ਮੰਡੀ ਆਪਣੀ ਤਾਂ ਵਧੂਗੀ।
ਹਾਂ ਹਾਂ ਜੀ।
ਸੁਣ, ਜੇ ਆਪਾਂ ਕਾਨੂੰਨ ਮੁਤਾਬਕ ਚੱਲਾਂਗੇ, ਸੌਦਾ ਹੋਏ ਤੋਂ ਬਾਅਦ ਨਾ ਕਹੋ ਲਿਖਾਈ ਨਹੀਂ, ਲਿਖਾਈ ਆਪੋ ਆਪਣੀ।
ਬਹੁਤ ਬੜੇ ਬਿਜੀ।
ਲਿਖਾਈ ਆਪੋ ਆਪਣੀ।
ਸੌਦਾ ਕਰਨ ਵੇਲੇ ਆਪਣਾ ਆਪਣੀ ਹੈ।
ਜੇ ਐਵੇਂ ਘਟਾਏ ਜਾਂ ਬਟਾਏ, ਉਹਦਾ ਤਾਂ ਕੋਈ ਫਾਇਦਾ ਹੀ ਨਹੀਂ ਹੈ।
ਪੱਕੇ ਪੈਸੇ।
ਤੇਰੇ ਪੱਲੋਂ ਪਈ ਦੇ ਫਿਰ।
ਹਾਂ।
ਪੱਲੋਂ ਪੈਸੇ।
ਨਹੀਂ ਚੱਲ, ਜੇ ਪੂਰੇ ਦੇ ਵੀ ਫੇਰ ਵੀ ਕੋਈ ਫਾਇਦਾ ਨਹੀਂ ਹੈ ਮਿਹਨਤ ਦਾ।
ਦੰਦਾਂ ਦਾ ਠੀਕ ਆ। ਪਹਿਲੀ ਆਹ ਤਾਂ ਮੈਂ ਦੇਖ ਲਈ।
ਫੇਰ ਤਾਂ ਮੱਥਾ ਮਾਰਨ ਦਾ ਵੀ ਕੋਈ ਫਾਇਦਾ।
ਹਾਂ, ਉਹ ਪਹਿਲੀ ਦੇਖ ਲਾ। ਮੈਂ ਦੰਦਾਂ ਤੋਂ ਬਿਨਾਂ ਲਾਉਂਦਾ ਹੀ ਨਹੀਂ ਹੁੰਦਾ।
ਦੰਦਾ ਠੀਕ ਆ।
ਆਹੀ ਦੇਖੀ ਆ ਕੱਲੀ, ਉਹ ਦੇਖੀ ਨਹੀਂ ਮੈਂ।
ਉਹ ਵੀ ਦੇਖੀ ਆ, ਤੇਜ ਨੇ ਦੇਖੀ ਆ।
ਚਲੋ, ਫਰੈਸ਼ ਹੀ ਆ ਕਿਰਾ ਤਾਂ। ਬਾਕੀ ਮੁੱਲ ਠੀਕ ਲਾਤਾ ਯਾਰ।
ਚੰਗੀਆਂ ਵੀ ਹੈ ਨੀ ਬੱਕਰੀਆਂ, ਦੇਸੀ ਆ, ਦੇਸੀ ਬੱਕਰੀਆਂ ਯਾਰ।
ਕਾਟੂ ਆ, ਫੰਡਰੀ ਆ। ਹਾਂ ਵੀ।
ਬਾਕੀ ਦੇਸੀ ਬੱਕਰੀਆਂ।
ਹਾਂ।
ਹੈਂ? ਇਹ ਤਾਂ 25 ਦੀ
ਨਹੀਂ ਯਾਰ, ਅੱਧੋ ਅੱਧੀ ਦੇ ਹੋਣਾ ਨਹੀਂ, ਹੋਣਾ ਨਹੀਂ ਬਾਈ।
ਧੱਕਾ ਕਰੀ।
ਨਹੀਂ ਹੋਣਾ ਨਹੀਂ, ਇਹ ਦੁਆ ਤਾਂ ਫਿਰ ਧੱਕਾ ਹੈਗਾ। ਖਾਲੀ ਬੱਕਰੀਆਂ ਵੀਰੇ, ਸੁਣ ਮੇਰੀ ਗੱਲ, ਖਾਲੀ ਹੈ।
ਲਿਖਾਈ ਵੀ ਕਹਿੰਦਾ ਆਪ ਕਰਾ ਦਾਂਗੇ।
ਖਾਲੀ ਬੱਕਰੀਆਂ, ਲਿਖਾਈ ਤੇਰੀ ਕਰਾ ਦੂਗਾ, ਵਧੀਆ ਵਿਕ।
ਲਿਖਾਈ ਕਰਾ ਦੂਗਾ।
ਲਿਖਾਈ ਕਰਾ ਦੂਗਾ।
ਨਾਲ ਡੈਡੀ ਨੂੰ ਪੁੱਛਿਆ ਵੀ ਉਹ
ਨਹੀਂ, ਕੋਈ ਚੱਕਰ ਨਹੀਂ।
ਫੇਰ ਠੀਕ ਹੈ, ਫੇਰ ਠੀਕ ਹੈ।
ਚੱਲ ਫਿਰ ਤੇਰੀ
ਭਾਈ ਮੋੜ ਤੇ।
ਹਾਂ ਮੋੜ।
ਸਹੀ ਫੜਾ ਦੀ।
ਯਾਰ।
ਨਹੀਂ ਨਹੀਂ ਬਾਈ, ਨਹੀਂ।
ਨਹੀਂ, ਜੇ ਤੂੰ ਕਹੇ ਤਾਂ, ਬਿਨਾਂ ਕਹੇ ਨਹੀਂ।
ਨਾ ਨਾ ਨਾ।
ਨਹੀਂ ਹੁਣ ਤਾਂ ਬਹੁਤ।
ਉਹ ਤਾਂ ਇਹਨਾਂ ਨੇ ਪਾਤੇ ਪੈਸੇ।
ਨਹੀਂ, ਬਹੁਤ ਲਾਤੇ।
ਉਹ ਤਾਂ ਮੈਂ ਹੀ ਪਾਤੇ ਯਾਰ।
ਇਹਨਾਂ ਨੇ ਪਾਤੇ।
ਭਾਈ ਆ ਵੀ ਪਹਿਲਾਂ।
ਆਏ ਨਹੀਂ ਗੱਲ, ਢੰਗ ਹੁੰਦਾ ਇਹ ਪਾਈ ਤੁਰਿਆ ਜਾਂਦਾ। ਮੇਰਾ ਕੰਮ ਆ ਪਹਿਲਾਂ ਅਗਲੇ ਨੂੰ ਥੱਲੇ ਦਾ ਫੇਰ ਪਾ।
ਇਹਨੇ ਬਹੁਤ ਪਾਤੇ
ਨਹੀਂ ਚੱਲ ਜਿਹੜੀ
ਉਹ ਯਾਰ ਹੁੰਦਾ ਸੀ ਫੇਰ ਵੀ ਨਹੀਂ ਹੁੰਦਾ।
ਗੱਲ ਇੱਥੇ
ਸਿਆਣੇ ਬੰਦੇ ਤੁਸੀਂ ਪਾਤੇ।
ਹੋਰ।
ਫਿਰ ਵੀ ਭੱਜੋ ਚੱਲ ਕੀ ਇਹਦੇ ਨਾਲ।
ਚਲੋ ਤਾਂ
ਲਿਖਾਈ ਕਰਾ ਗਿਆ ਓਏ।
ਉਹ ਲਿਖਾਈ ਕਰਾ ਦਾਂਗੇ ਲੋਟਾ।
ਦੇਖ ਲਓ ਹਜੇ ਵੀ ਮੌਕਾ ਸਾਂਭ ਲਓ ਸਾਂਭ ਦਾ।
ਲੈ ਉਰੇ ਕਰ ਦੇਖੀ, ਉਰੇ ਕਰੀ ਸਾਈ।
ਖੜ ਜਾ, ਖੜ ਜਾ ਯਾਰ, ਉਹ ਖੜ ਜਾ।
ਸਾਈ ਕੱਢ ਚੱਲ। ਹੁੰਦੀਆਂ ਹੁੰਦੀਆਂ ਨਹੀਂ, ਨਿਬੇੜ ਦਾਂਗੇ।
ਹੁਣ ਨੀ ਪੈਂਦੇ।
ਓਏ ਕੋਈ ਨਹੀਂ, ਉਰੇ ਆ। ਆ ਬਾਈ, ਉਰੇ ਆ। ਹੈਲੋ, ਉਰੇ ਆ, ਉਰੇ ਆ, ਉਰੇ ਬਾਈ ਯਾਰ, ਉਰੇ ਆ।
ਰੱਖੀ ਲੈ ਲਾਂਗੇ, ਸੂਈ ਵੀ
ਲੈ ਸਾਈ ਕੱਢ।
ਨਹੀਂ ਨਹੀਂ ਨਹੀਂ।
ਸਾਈ ਤਾਂ ਕੱਢਦਾ ਫਿਰ ਸਾਰਾ ਕਹਿਣ ਤੇ।
ਕੋਈ ਨਹੀਂ ਕੱਢ।
ਨਹੀਂ ਜਾਂਦੇ, ਤੈਨੂੰ ਮਾਰਦੇ ਨਹੀਂ।
ਮਾਰ ਦੇ ਤੈਨੂੰ, ਕੱਢ ਸਾਈ।
ਚੱਜ।
ਸਾਈ ਕੱਢ ਬਸ।
ਮੇਮਣੇ ਵਾਲੀ
ਗੱਲ ਤਾਂ ਸੁਣ।
ਫਿਰ ਅਸੀਂ
ਧੱਕਾ ਨਾ ਕਰੋ ਯਾਰ, ਆਪਣੇ ਨਾਲ ਧੱਕਾ ਨਾ ਕਰੋ ਯਾਰ।
ਅਸੀਂ ਬਿਨਾਂ ਸਾਈ ਤੋਂ ਪਾ ਦਾਂਗੇ।
ਕਿੰਨੇ ਦਾ ਉਹਨੇ ਪੈਸੇ ਲਾ ਤੂੰ।
ਚੱਲ ਲੈ ਸਾਈ ਕੱਢ।
ਬਾਕੀ ਆਪਾਂ
ਲੈ ਕੱਢ ਸਾਈ, ਸਾਈ ਕੱਢ।
ਕਹਿੰਦਾ ਹੋਰ ਦੱਸ ਕੀ ਆ।
ਜੇ ਕਹਿੰਦਾ ਫਿਰ ਕਹਿਣ ਨੂੰ ਕੀ ਸਾਈ ਨੂੰ ਕੀ।
ਹੋਰ।
ਤੂੰ ਚੱਲ।
ਆਓ ਜੇ ਮੈਂ ਲੋਟ ਆਉਂਦਾ।
ਇੱਥੇ ਦਾ
ਜਿੰਨਾ ਉੱਤੇ ਕਰਾਂਗੇ ਉਹਨਾਂ ਦੇ ਦੂਗਾ ਬੱਕਰੀ, ਦੇ ਦੂਗਾ ਬੱਕਰੀ, ਖੜ ਜਾ।
ਹਾਂ, ਪਤਾ ਹੈ, ਆਪਾਂ ਤਾਂ ਸੂਈ ਵੀ ਲੈ ਲਾਂਗੇ, ਕੀ ਲੈ ਲਾਂਗੇ ਭਾਵੇਂ।
ਬਸ ਇੱਥੇ ਹੀ।
ਹਾਂ, ਖਰਾ ਤਾਂ ਲੋਟਾ ਜੀ।
ਇਹਨੂੰ ਕਦੋਂ ਭਾਵੇਂ ਇਹ ਨਹੀਂ ਪਤਾ ਰਹਿਣ ਨਾ ਰਹਿਣਾ ਜੀ।
ਹਾਂ, ਇਹਨਾਂ ਦਾ ਕੀ ਪਤਾ ਫਰਾਕ ਆ ਕੀ ਹੈ, ਕੀ ਪਤਾ ਫਰਾਕ ਆ।
ਪੱਕੇ ਪੈਸੇ
ਚੱਲਦਾ ਨਹੀਂ ਚੱਲਦਾ।
ਪੂਰੇ ਲੱਗੇ।
ਹਾਂ, 400।
ਉਹੀ 400 ਲਿਖਾਈ ਹੋਊਗੀ ਫੇਰ।
ਇਹਨਾਂ ਦੇ ਤਾਂ ਕੰਮ ਇਹਨਾਂ ਨੇ।
ਕਰਨਗੇ। ਮੋਟਾ 6 6.5 ਹਜ਼ਾਰ ਦਾ ਤੈਨੂੰ ਪਤਾ ਹੀ ਨਹੀਂ। ਬੱਕਰਾ ਲਾਉਣਾ 7 7 ਦਾ ਕਿੰਨਾ ਦਾ ਸੌਦਾ ਹੁੰਦਾ ਇੰਨੇ ਦਾ ਬੱਕਰਾ ਪੱਕਾ ਲੈ।
ਤੇ ਓਏ ਪੱਟਾਂ ਲੈਣੀਆਂ 2000
ਵਾਪਸ ਬਾਈ ਨੂੰ ਪਹਿਲਾਂ ਬਾਈ ਹਾਂ ਅੱਛਾ ਪੁੱਛ ਬਾਈ ਨੂੰ ਪੁੱਛ ਇੱਧਰ ਕਰੇ ਕਰ ਆਈ ਬਾਈ ਫਿਰ।
ਜਿੰਦਰ ਦਾ ਪਾਪਾ।
ਕਿੰਨੇ ਹੈ ਕਿੰਨੇ ਪੈਸੇ?
ਜਿੰਨੇ ਹੁਣ ਹੈਗੇ।
ਬੱਕਰਾ 7000।
ਉਹ ਰਮਿਆ।
7000 ਬੱਕਰਾ ਤਾਂ ਕਸਾਈ ਨਹੀਂ ਛੱਡਦੇ
ਅੱਗੇ ਬੱਕਰੇ
ਕਰ ਲੈਣਾ।
ਹੈ ਰਹਿ ਕਰ ਲੈ।
ਇੱਥੇ ਹੀ ਐ।
ਇਹਨੇ ਦਾ ਮੈਨੂੰ ਬੱਕਰਾ ਮੋਟਾ ਇਹਨੇ ਦਾ ਵਪਾਰੀ ਵੀ
ਇੱਧਰ ਨੂੰ ਪਊਗਾ। ਆਹੋ, ਉਹ ਤਾਂ ਗੱਲ ਠੀਕ ਹੈ।
ਬੱਕਰਾ ਹੈ ਲਓ ਸਰ।
ਕੁਛ
ਇਹਨੂੰ ਫੜਾ ਯਾਰ ਦਲਾਲ ਨੂੰ ਆਪਾਂ ਵਿੱਚ ਕਰੋ
ਫਿਰ ਸੌਦਾ ਨਹੀਂ ਹੁੰਦਾ ਪਿੱਛੇ ਬਣਾ ਹੁਣ ਖੜੇ ਆਏ ਤਾਂ ਇਹਦਾ ਖੜਦੇ ਨੇ, ਇਹਨਾਂ ਨੂੰ ਪਤਾ ਤਾਂ ਹੈ ਨਹੀਂ ਖੜਦੇ ਹੁਣ ਸੱਦ ਕੇ ਕਰਾਇਆ ਕਰਾਂਗੇ।
ਆਇਆ
ਸੌਦਾ ਕਰਾਇਆ ਕਰੋ ਯਾਰ।
ਹਾਂ, ਕੋਈ ਗੱਲ ਨਹੀਂ, ਧੰਨਵਾਦ।
ਉਰੇ ਆ ਮੇਰੇ ਕੋਲ।
ਧੰਨਵਾਦ, ਧੰਨਵਾਦ।
ਉਹ ਬੱਕਰਾ
ਕੋਈ ਬਹੁਤ ਸਾਈ ਦਾ।
ਇਹਨੂੰ ਦੱਸ ਦੇ ਭੋਲੇ ਵੀ ਕਿਹੜਾ ਉਹ ਆ।
ਕਿਹੜਾ ਬੰਦਾ ਮੇਲ ਲੈਣ ਵਾਲਾ?
1000 ਦਾ ਲੈ ਕੇ ਦੇ ਆਪਦੇ
ਨੋਟ ਯਾਰ।
ਚਲੋ ਉਧਰ ਇੱਕੋ ਗੱਲ ਹੈ।
ਉਸ ਤੋਂ ਬਾਅਦ ਵਿੱਚ
ਕੌਣ ਲੈਂਦਾ?
ਲੱਗੇ ਰਹਿਣ ਦੋ।
ਅਸੀਂ ਲੈਣੇ ਆ ਇਹ ਤੋਂ ਬਾਅਦ ਵਿੱਚ ਦੇਖ।
ਆਹੋ। ਕੋਈ ਨਾ, ਅਸੀਂ ਕਰ ਲਾਂਗੇ, ਕੋਈ ਚੱਕਰ
ਪਾਉਣੇ ਨਹੀਂ ਉਹ ਬੱਕਰਾ ਵੇਚਣ ਵਾਲਾ ਉਹ ਬੈਠਾ ਤੇ ਇੰਨੇ ਤੋਂ ਵੱਧ ਹਾਂ, ਇਹ ਤੋਂ ਵੱਧ ਨਹੀਂ।
ਵੇਚੂਗਾ ਉਹਨਾਂ ਨੂੰ। ਲਾਲ ਹੈ। ਚੁੱਪ ਕਰ ਜਾਓ।
ਹੁਣ ਉਹਨੂੰ ਕਹਿ ਤੂੰ ਬੋਲਣਾ।
ਹੁਣ ਕਰ ਦੇ ਉਹਨੂੰ ਆਪੇ ਆਪਾਂ ਨੂੰ ਕਹਿੰਦਾ ਵੀ ਇਹ ਤੋਂ ਵੱਧ ਕਰ ਫੋਨ
ਇਹਦੇ ਕਿੰਨੇ ਲੈਣੇ? ਦੇਖੀ।
ਨਹੀਂ, ਨੌ ਵੀ ਸੁਣਾ ਉਹੀ ਗੱਲ ਕਰਿਆ ਕੋਈ ਜਿਹਦਾ ਸੌਦਾ ਹੋ ਜੇ ਮੰਡੀ ਜਾਉਣ ਦਾ ਫੇਰ ਫਾਇਦਾ। ਕਿੰਨੇ ਦਾ ਵੇਚਣਾ ਹੈ? ਜਾਇਜ਼ ਗੱਲ।
8 ਦਾ ਕਹਿੰਦਾ ਸੀ, ਆਪਾਂ ਨੂੰ 5.5 ਲਾਇਆ ਸੀਗਾ। ਅੱਗੇ ਤੁਸੀਂ
ਨਹੀਂ, 5.5 ਤੁਹਾਡਾ ਵੀ ਘੱਟ ਹੈ।
ਨਹੀਂ, 5.5 ਧੱਕਾ ਉਹਦਾ।
ਨਹੀਂ, ਕੋਈ ਹੋਰ ਬੰਦਾ ਲਾਓ ਸੀਗਾ ਆਪਣੇ ਦਾ।
ਆ ਮਾੜਾ ਉਧਰਲੇ ਪਾਸੇ
ਕੋਈ ਵੀ ਲਾਉਂਦਾ ਚਾਹੇ, ਖੜਾ ਉੱਠ ਕੇ ਜੇ ਵੇਚਣਾ ਤਾਂ।
ਖੜਾ ਹੋ।
ਨਹੀਂ, ਆਪਾਂ ਇਦੋਂ ਘੱਟ ਦੇਣੇ ਨਹੀਂ।
ਉਹ ਐ ਨਾ ਕਰਿਆ ਕਰੋ।
ਸੌਦਾ ਨਹੀਂ।
ਫੜ ਕੇ ਗੱਲ ਕਰ।
ਐ ਨਹੀਂ ਗੱਲ
ਫੜ ਕੇ ਗੱਲ ਕਰ, ਲਖੀਰ ਨਾ ਕੱਢਿਆ ਕਰੋ।
ਤੂੰ ਇੱਧਰ ਨੂੰ ਮੂੰਹ ਕਰ ਕੈਮਰੇ ਵੱਲ।
ਸੌਦੇ ਦੇ ਵਿੱਚ ਲਖੀਰ ਨਾ ਕੱਢਿਆ ਕਰੋ ਬਈ, ਐ ਨਹੀਂ ਹੁੰਦਾ।
ਉਹ ਤੂੰ ਗੱਲ ਤਾਂ ਸੁਣ ਲੈ ਨਾ ਵੇਚੀ।
ਸਾਈ ਤਾਂ ਫੜ।
ਮਾਲ ਮੁਲ ਤਾਂ ਵੇਚ ਯਾਰ।
ਲੈ ਫੜ।
ਕੀੜੇ ਆ
ਤੇਰਾ ਭਲਾ ਮੈਂ ਕੁਛ ਕਿਹਾ ਵੀ ਆ ਤੈਨੂੰ? ਨਾ ਤਾਂ
ਤੂੰ ਸਾਈ ਤਾਂ ਫੜ, ਇਹ ਤਾਂ ਨਹੀਂ ਕਰੀ ਜਾਂਦਾ, ਉਹਨੂੰ ਕਹਿਣ ਦੇ ਕੁਛ। ਓਏ ਉਹਨੂੰ ਕਹਿਣ ਦੇ ਕੁਛ।
ਸੁਣ ਤਾਂ ਲੈ, ਨਾ ਵੇਚੀ।
ਉਹਨੂੰ ਕਹਿਣ ਦੇ ਤਾਂ ਕੁਛ।
ਉਹਦਾ ਮੁੱਲ ਸੁਣਦਾ, ਤੈਨੂੰ ਚੰਗਾ ਲੱਗੇ ਦੇ ਦੇ।
ਉਹਨੂੰ ਬੁਲਾ ਫਿਰ।
ਮੰਡੀ ਦੇ ਪਹਿਲੀ ਵਾਰ ਆਏ ਆ।
ਆ ਉਹਨੂੰ
ਨਾ ਨਾ, ਮੰਡੀ ਤੇ ਅਸੀਂ ਜਾਂਦੇ ਆ।
ਮੰਡੀਆਂ ਤੇ ਆਉਂਦੇ ਆ ਬੰਦਾ ਬਹੁਤ ਆ ਬੰਦਾ ਮੈਂ ਬਹੁਤ ਵਾਰੀ ਦੇਖਿਆ।
ਅਸੀਂ ਕਾਲੀ ਵੀ ਜਾਂਦੇ ਆ ਜੀ।
ਆਉਂਦੇ ਆਉਂਦਾ ਹੁੰਦਾ।
ਆ ਬਾਈ ਯਾਰ ਬੱਕਰਾ ਤੇਰਾ।
ਤਾਂ ਸਾਈ ਦਾ ਹੈਗਾ।
ਹਾਂ ਬਈ।
ਆ ਉਰੇ ਆ ਵੀਰੇ।
ਇੱਧਰ ਹੋ ਇਹਦੇ ਨੇੜੇ।
ਇੱਧਰ ਆ ਸਾਹਮਣੇ ਕੈਮਰੇ।
ਦੱਸ ਦੇ।
ਤੂੰ ਬਹਿ ਜਾ ਫਿਰ ਹੁਣ।
ਕੋਈ ਨਾ, ਕੋਈ ਨਹੀਂ, ਇੱਧਰ ਹੋ।
ਇੱਧਰ ਮੂਹਰੇ ਆ, ਕੈਮਰੇ ਤੋਂ ਸਾਈਡ ਤੇ।
ਮੁੱਲ ਸੁਣ ਲਿਆ।
ਕੈਮਰੇ ਸਾਈਡ ਤੇ
ਵੇਚਣਾ ਕਿੰਨੇ ਦਾ?
ਕਿੰਨੇ ਦਾ ਵੇਚਣਾ ਉਹਨੇ?
ਤੁਸੀਂ ਦੱਸ।
ਸਰਦਾਰ ਜੀ ਵੇਚਣਾ ਹੈ?
ਇਹ ਕਹਿੰਦਾ 5.5 ਮੈਂ ਕਿਹਾ 6000 ਦਾ।
ਇੱਧਰ ਨੂੰ ਗੱਲ।
ਨਹੀਂ।
ਬੋਲ।
ਕਿੰਨੇ ਦਾ ਵੇਚਣਾ ਫਿਰ? ਹਾਂ ਨਾ।
8000 ਤੋਂ ਘੱਟ ਨਹੀਂ ਦੇਣਾ।
ਨਹੀਂ ਦੇਖ, 100 ਪਾ ਕੇ ਤਾਂ ਸੌਦਾ ਨਹੀਂ ਬੱਲੇ ਬਣਨਾ।
ਮੈਂ ਤਾਂ ਹੁਣ ਦੱਸਤਾ ਫਿਰ ਹੁਣ ਤੁਸੀਂ।
8 ਜ਼ਿਆਦਾ ਵੀਰੇ।
ਇੱਕੋ ਹੀ ਨਵੇੜ ਦੇ ਹਾਂ ਨਾ।
ਮੈਂ ਤੁਹਾਨੂੰ
ਪੰਚਾਇਤੀ ਗੱਲ ਕਰਦੇ।
ਅੱਠ ਸੁਣ ਲੈ।
ਇਹ ਅੱਠ ਇੱਕੋ ਹੀ ਨਿਬੇੜ ਦੇ ਨਾ ਨਾ।
ਪੰਚਾਇਤੀ ਗੱਲ ਕਰਦੇ।
ਜਿਆਦਾ ਫਿਰ ਮੈਨੂੰ ਚੁੱਪ ਕਰ ਲਾਸਟ ਕਿੰਨੇ ਦਾ?
ਕਰ
ਮੈਂ ਤੁਹਾਨੂੰ 8 ਦਾ ਕਹਤਾ।
ਨਹੀਂ, 8 ਸੁਣ ਲਿਆ, 8 7 ਦਾ ਵਿਕਣਾ ਨਹੀਂ। ਜੇ ਤਾਂ ਕੋਈ ਰੱਬ ਲੱਗਦੀ ਗੱਲ ਕਰੇਗਾ। ਨਹੀਂ, ਜੇ ਤਾਂ ਰੱਬ ਲੱਗਦੀ ਗੱਲ ਕਰੇਗਾ।
ਜਾਂ ਪੰਚਾਇਤ ਵਾਲੇ 500 ਹੋਰ ਘੱਟ ਦੇ ਦੋ ਹੋਰ ਬੋਲੋ।
500 ਘੱਟ ਜਾਂ ਪੰਚਾਇਤੀ ਆ 500 ਹੋਰ ਹੋ ਗਿਆ, 6.5 ਦਾ ਦੇ।
ਇਹਨੂੰ।
ਬੋਲ।
ਚੱਲ ਫਿਰ ਐਂ ਕਰ
ਲੈ ਹੁਣ ਕੀ ਆ?
ਦੇ 6.5 ਦਾ।
6.5 ਦਾ ਦੇ।
ਬੋਲਿਆ ਨਹੀਂ।
ਵਜਨ ਵੀ ਦੇਖ ਲਾ।
ਨਾ।
ਮੈਂ 9 ਤੋਂ 8 ਤੇ ਆਇਆ।
ਪੰਚਾਇਤ ਦੀ ਗੱਲ ਮੋੜੀ ਦੀ ਹੁੰਦੀ ਜਾਂ
ਮੈਂ ਕਿਹੜਾ
ਚੱਲ ਪਾ ਤੇ ਖੜੇ।
ਤੂੰ 75 ਕੇ ਹੈ, ਮੈਂ 500 ਹੋਰ ਪਤਾ, 6.5 ਆ ਲੈ ਚੱਕ ਆ ਲੈ। ਤੂੰ 500 ਕੇ ਹੈ, 1000 ਪਤਾ ਪੂਰੇ 7 ਦਾ।
ਇੱਥੇ ਆ ਜਾ, ਵਧੀਆ ਗੱਲ।
ਬੋਲੋ, ਮੈਂ ਲਿਖਾਈ ਦੋਨਾਂ ਦੀ।
ਲਿਖਾਈ ਦਾ।
ਇੱਕ ਮਿੰਟ ਖੜ੍ਹ ਜਾਓ, ਬੋਲੋ ਨਾ।
ਲਿਖਾਈ ਵਿੱਚ
ਇੱਕ ਮਿੰਟ ਖੜ੍ਹ ਜਾਓ ਵੀਰੇ, ਇੱਕ ਮਿੰਟ। ਇੱਕ ਇਹ ਮੰਡੀ ਆਪਣੀ ਤਾਂ ਵਧੂਗੀ।
ਹਾਂ ਹਾਂ ਜੀ।
ਸੁਣ, ਜੇ ਆਪਾਂ ਕਾਨੂੰਨ ਮੁਤਾਬਕ ਚੱਲਾਂਗੇ, ਸੌਦਾ ਹੋਏ ਤੋਂ ਬਾਅਦ ਨਾ ਕਹੋ ਲਿਖਾਈ ਨਹੀਂ, ਲਿਖਾਈ ਆਪੋ ਆਪਣੀ।
ਆਪੋ ਦੀ।
ਬਹੁਤ ਬੜੇ ਵੀ
ਲਿਖਾਈ ਆਪੋ ਆਪਣੀ।
ਸੌਦਾ ਕਰਨ ਵੇਲੇ ਆਪਣਾ ਆਪਣੀ ਹੈ।
ਉਹ ਵੀ ਤੇਰੀ।
ਵਧੀਆ ਵਿਕਿਆ।
ਹਾਂ।
ਆਓ ਬੱਕਰੇ।
ਮਸਲਾ 100 ਦਾ ਹੀ ਹੈ, ਜ਼ਿਆਦਾ ਨਹੀਂ।
ਬਸ ਪੈਸੇ ਦਿੰਨੇ।
ਦਿਓ ਪੈਸੇ ਦਿਓ।
ਇੱਕ ਮਿੰਟ ਬਾਈ।
ਹੋਰ ਮੰਡੀ ਵਾਲੇ ਰੋਟੀ ਵੀ ਖਵਾਉਂਦੇ ਚਾਹ ਵੀ ਪਿਆਉਂਦੇ ਆ, ਕਣਕ ਵੀ ਪਿਆਉਂਦੇ ਆ।
ਆ ਦਿਓ
ਲਿਖਾਈ ਪਿੱਛੇ ਨਾ ਆਇਆ ਕਰਿਆ ਕਰੋ ਯਾਰ। ਦਿਓ ਪੈਸੇ ਵੀ।
ਦਿੰਨੇ ਆ।
ਇਹੀ 100 ਪਿੱਛੇ ਲਿਖਾਈ ਕਿੰਨਾ ਕਰਦੇ।
ਆ ਲਓ ਸਾਈ।
ਉਹ ਦੋਨਾਂ ਵਾਸਤੇ ਬਰਾਬਰ ਹੈਗਾ।
ਹਾਂ ਜੀ, ਸੌਦਾ ਕਲੀਅਰ ਹੋ ਗਿਆ ਜੀ, 7000 ਦਾ।
ਪੈਸੇ ਕਢਾਉਣੇ।
ਪੈਸੇ ਗਿਣਾਓ ਜੀ।
ਗਿਣਾਓ।
ਇੱਕ ਮਿੰਟ, ਕਢਾ ਲਾ।
ਇੱਥੇ ਆ ਜਾਓ, ਇੱਥੇ।
ਕਢਾ ਲਾਂਦੇ ਪੈਸੇ।
ਕੋਈ ਨਹੀਂ, ਪੈਸੇ ਕਢਾ ਕੇ ਲਿਆਉਣੇ ਆ ਬਾਈ।
ਕੋਈ ਗੱਲ ਨਹੀਂ।
5-4 ਮਿੰਟ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
1500 ਰੁਪਇਆ ਬੈਨਾ ਦੇ ਦਿਓ।
ਅੱਛਾ, ਹੈਗਾ 1000 ਰੁਪਇਆ?
ਸਾਈ ਤਾਂ
ਆਹੀ ਰੱਖ ਸਾਈ, ਮੈਂ ਕਢਾ ਲਾ।
ਗੱਲ ਨਹੀਂ ਯਾਰ।
ਨਹੀਂ, ਆਹੀ ਰੱਖ, ਕਢਾ ਲੈ ਪੈਸੇ।
ਬਸ ਠੀਕ ਆ, ਤੂੰ ਜ਼ਿੰਮੇਵਾਰ ਆ।
ਬੱਕਰਾ ਦਿਖਾ
ਮੈਂ ਦੇਣੇ ਆ ਪੈਸੇ ਗਿਆ।
ਆਪਾਂ ਤਾਂ ਕਹਿੰਦੇ ਬਸ ਨਿਬੇੜਿਆ ਬਈ, ਆ ਕਹਤਾ ਸੀ।
ਹਾਂ ਹਾਂ, ਨਿਬੜ ਜਾ ਕੰਮ ਯਾਰ।
ਪੈਸੇ ਤੂੰ ਬਚ ਲੈ ਬਸ।
ਉਹ ਨਿਬੇੜ ਕੰਮ।
ਪੈਸੇ ਲੈਣੀ ਬੱਕਰੇ ਗੱਲ।
ਬੰਦਾ ਸਿਆਣਾ ਤੂੰ, ਹਰ ਮੰਡੀ ਆਉਣਾ। ਇੱਕ ਮਿੰਟ ਵੀਰ ਬਣ ਕੇ ਯਾਰ ਸੁਣ, ਇਹ ਆ ਰੋਟੀ।
ਇੱਧਰ ਸ਼ਹਿਰ ਤੇ
ਹਾਂ ਜੀ, ਹਾਂ ਵੀਰੇ।
ਕੋਈ ਇਹ ਚਾਹੀਦਾ ਹੈ ਨਹੀਂ ਵੀ ਮੋਟੇ ਨਫੇ ਆ ਤੇ ਆਪਾਂ ਸੋਨੇ ਦੀਆਂ ਕੰਧਾਂ ਕੱਢਣੀਆਂ। ਇਹ ਚ 5-700 ਹਜ਼ਾਰ ਹੀ ਹੁੰਦਾ ਬਚਣ ਨੂੰ, ਠੀਕ ਹੈ। ਉਹ ਬੱਕਰੀਆਂ ਵੀ ਲਿਖਾਈ ਦੀ ਇਹ ਕਰਾ ਦੂਗਾ।
ਪਾਲੀ। ਸਾਂਭ ਕੇ ਪਾਲੀ ਪੂਰਾ ਹੈ ਨੀਗਾ ਵੀ ਕੱਚਾ ਨੀਗਾ, ਤੈਨੂੰ ਮੈਂ ਆਖਿਆ ਸੀਗਾ ਵੀ ਨਾ।
ਨਹੀਂ ਯਾਰ, ਦੋ ਦੋ ਲੈ ਕੇ ਫਿਰ ਇਹਨੂੰ ਕੁਛ ਨਹੀਂ ਨਹੀਂ, ਇਹਨੂੰ ਕੁਛ ਨਹੀਂ ਬਚਣਾ।
ਚਰਨਾ ਜੀ 20,000।
ਕੱਚਾ ਨਹੀਂ ਬੱਕਰਾ।
ਕਰਨੇ ਇਨਸਾਫ ਕਰੀ ਬੜਾ।
ਵੇਚ
ਤੂੰ ਵਧੀਆ ਇਨਸਾਨ ਹੈ।
ਮੈਂ ਬਾਈ ਮੂੰਹ ਤੇ ਮੈਂ ਕਿਹਾ ਸਹੀ ਪੈਸੇ ਨੇ।
ਕਿਆ 2 ਲੱਖ।
ਦੋਨੇ ਖਾਲੀ ਆ।
ਖੜੇ ਨੇ।
ਹਾਂ।
ਦੋਨੇ ਖਾਲੀ ਆ।
ਇਹਦਾ ਪਿਓ ਵੀ ਇਹਦਾ ਦਾਦਾ ਵੀ ਖੜਿਆ, ਦੇਖ ਲੈ ਵੀ ਗਲਤ ਪੈਸੇ ਨਹੀਂ ਹੈਗੇ ਕਿਉਂਕਿ ਯਾਰ
ਜਾਇਜ਼ ਰੁਪਏ ਲੱਗੇ ਸਾਰੇ ਬੰਦੇ ਨਾ ਤੂੰ ਤੇਰੇ ਦੁਸ਼ਮਣ ਨਹੀਂ
ਖਾਲੀ ਦਿੰਦਾ ਯਾਰ।
ਆ ਕੋਈ ਮਾੜੀ ਮੋਟੀ ਫੇਰ ਗੱਲ ਚੱਲ।
ਹੋਰ ਯਾਰ।
ਹਾਂ।
ਇਹਦੇ ਬੜਾ ਵੱਡਾ ਗੋਲ।
ਖਾਲੀ ਆ।
ਹੋਰ।
ਓਏ ਆ ਚੱਕ।
ਉਹ ਦੇਖਿਆ।
ਇਹ ਨਾ।
ਕੋਈ ਨਾ।
ਮੈਂ ਖਾ ਕੇ ਇਹਦਾ 21 ਜੀ ਪੈ ਗਈਆਂ।
ਆਹੀਂ ਰੱਖ ਲੈ।
ਚਾਰ ਦੇ।
ਚਿੱਕੀ ਜੀ ਪੈ ਗਈਆਂ, ਹੋਰ ਕੀ ਹੋ ਗਿਆ? ਅੱਗੇ ਵੇਚਣੀ ਆ ਕਿਤੇ ਦੀਆਂ ਵੇਚੂ।
ਕਰ ਲਾ ਹੁਣ।
ਕਰ ਲੈ ਜੀ, ਬੱਕਰੀਆਂ ਵੀ ਦੇ ਦੇ।
ਹਾਂ।
ਤੂੰ ਯਾਰ ਸਾਢੇ ਵੀਹ ਤੇਰਾ ਲੈ ਕੇ ਸਾਰਾ ਕੁਝ
ਹੋਰ ਯਾਰ, ਟਾਇਟ ਕਰਕੇ ਲਾਣਾ।
ਇਹ ਮੈਂ ਤਾਂ ਵੀ ਲਿਖਾਈ ਲਾ ਦੂਗਾ ਸ਼ਿਕਾਰ।
ਬਸ।
ਸਾਡੇ ਕੀ ਕਹਤਾ?
ਨਾ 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 ਨਾ, 20।
ਜੀ।
ਲਿਖਾਈ ਵਿੱਚ ਜਾਣੀ ਕਿ।
ਲਿਖਾਈ ਇਹ ਦੇਊਗਾ।
ਤੁਹਾਨੂੰ ਤਰਦਾ 20 ਦੇ ਦੇਣਾ ਯਾਰ ਗੱਲ।
ਤੁਹਾਨੂੰ ਤਰਦਾ ਵੀ ਮਿਲ ਜਾਣਾ, ਵਧੀਆ ਰਹੋਗੇ।
ਪੁੱਛ ਲਾ ਹੁਣ ਤਾਂ।
ਵੇਚੋ ਇਹ ਵੀ।
ਬਹੁਤ ਵਧੀਆ ਰਹੋਗੇ ਬਾਈ।
ਬਸ।
ਜੋ ਮੈਂ ਲੈਣਾ 400 ਤੁਸੀਂ ਲਿਖਾਈ ਕਰਾਓ, 400 ਮੈਂ
ਐਂ ਕਰ ਲਓ। ਹਾਂ, ਆਹੋ, ਲੈ ਲੈ 20 400 ਦੀਆਂ ਕਰਤੀਆਂ, ਲਿਖਾਈ ਤੁਹਾਡੀ।
ਆਏ ਬੱਕਰਾ ਦੇ।
ਦਸ ਐਂ ਕਰ ਲਓ ਬਸ, ਗੱਲ ਤਾਂ ਉੱਥੇ ਹੀ ਆ ਜਾਣੀ ਹੈ।
ਐਂ ਦਾ ਸਮਝ।
100 200 ਪਿੱਛੇ ਸੌਦਾ ਕੀ?
ਹਾਂ, ਠੀਕ ਹੈ।
ਕੋਈ ਜ਼ਿਆਦਾ ਫਰਕ ਹੋਇਆ ਫਿਰ ਤਾਂ ਮੰਨ
ਸੌਦੇ ਨਹੀਂ ਕਰਨੇ ਜਦ ਆਪਾਂ ਇੱਕ ਦੂਜੇ ਦੀ ਚੀਜ਼।
ਹਾਂ।
ਰੋਜ਼।
ਲੱਗਦਾ ਇਹ ਸ਼ੇਰ ਦਾ ਗਲਤ ਹੋ ਜਾਊਗਾ।
ਗਿਣੇ ਦੇ ਵੀ ਰੁਪਈਏ।
ਆ ਜਾਂਦਾ।
ਹੋਰ ਕਿਉਂ ਨਾ ਨਾ ਕੀਤੀ ਹੈ?
ਬੋਲ।
ਕਰ ਹਾਂ, ਫੜ ਪੈਸੇ।
ਓਏ ਹੋ ਜੂ।
ਹੋ ਜੂ, ਮੈਂ ਚਰਨ ਨਿਕਲ ਪਰ ਕੰਮ
ਹੋ ਜੂਗਾ।
ਕਰਾ ਦੇ।
ਹੋਣ ਵਾਲਾ ਕੰਮ ਹੀ ਹੈ, ਬੰਦਾ ਸਿਆਣਾ ਵੇਚਣ ਵਾਲਾ ਬੰਦਾ।
ਕੱਪੜਾਂ ਦੇ ਪੈਸੇ ਮੈਂ ਕੱਪੜਾਂ ਦੇ।
ਬੰਦੇ ਬੰਦੇ ਦਾ ਫਰਕ ਹੁੰਦਾ।
ਗੱਬਣਾ ਦੇ ਨਹੀਂ, ਫਿਰ ਰੇਟ ਵੀ ਉਹ ਜਿਹਾ ਲਾ ਦਿੰਦਾ।
ਬੰਦਾ ਬੰਦਾ ਸਹੀ।
ਕਾਟੂ ਹੀ ਹੈ।
ਇਹਨੇ ਮੰਨ ਲਿਆ ਕਿ ਬੱਚਾ ਬੱਕਰਾ ਲਿਆ 7000 ਦਾ, ਮੰਨ ਗਿਆ ਬਾਈ।
ਬਾਈ ਬਿਮਾਰ ਆ। ਦੂਜੇ ਇੱਥੇ ਬੈਠ ਹੁਣ ਦੋਵਾਂ ਦਾ।
ਜੇ ਕਾਟੂ ਚ ਵੀ ਲਾਈਏ 20 ਕਿਲੋ ਨਿਕਲਦੀ ਨਹੀਂ ਕਾਲੀ ਚਰਨੇ।
ਹੈ।
ਉਹ ਚਰਨੇ ਸੁਣ, ਜੇ ਕਾਟੂ ਚ ਵੀ ਲਾਈਏ 20 ਕਿਲੋ ਕਾਲੀ ਨਿਕਲਦੀ ਨਹੀਂ।
ਨਿਕਲਦੀ।
10,000 ਦੀ ਫੇਰ ਵੀ ਨਹੀਂ ਬਣਦੀ।
500 ਦੇ ਹਿਸਾਬ ਨਾਲ 20 500 10,000 ਦਾ।
ਨੂੰ ਭਿੜ ਗਿਆ।
ਦੱਸ ਦੇ।
ਕਿਲੋ ਜੋੜੀ ਆ, ਖਿੱਚ ਕੇ ਲੈ।
ਆ 20 ਕਿਲੋ ਨਿਕਲਦੀ ਨਹੀਂ, ਕੱਢ ਕੇ ਦਿਖਾ ਦੇ ਕੋਈ।
ਉਹ ਚੰਗਾ ਬੰਦਾ ਜੀ, ਜਵਾਨ।
ਉਹ ਚਿੱਟੀ ਬਾ 18 19 ਦੇ ਵਗ ਜੇ।
ਲਾ ਕੇ।
ਕਿਹਦੇ ਨਾਲ ਰਾਇ ਕਰਨ ਗਿਆ?
ਉਹ ਬਜ਼ੁਰਗ ਨਾਲ।
ਓਏ ਉਹ ਬੁੜਾ ਯਾਰ।
ਮਨ ਕੇ ਬੁੜਾ।
ਹੋ ਗਿਆ।
ਇਹ ਬੁੜਾ ਯਾਰ, ਕੌਣ ਕਹਿੰਦਾ ਬੁੜਾ?
ਨਾ ਯਾਰ।
ਨੌਜਵਾਨ ਬੰਦਾ।
ਨੌਜਵਾਨ ਬੰਦਾ ਯਾਰ।
ਠੀਕ
ਅਸੀਂ ਆਖਿਆ ਵਾਹ ਵਾਹ ਉਮਰ ਦਾ ਬੰਦਾ ਹੋਊਗਾ।
ਹਾਂ।
ਦਾ ਮੁੰਡਾ ਆਹ ਉਹੀ ਤਾਂ ਮੁੰਡਾ ਤਾਂ ਫਿਰ ਵੀ ਕੀ ਹੋ ਗਿਆ ਮੁੰਡਾ ਤਾਂ।
ਮੁੰਡੇ ਦਾ ਹੋਣਗੇ ਹੁਣ।
ਮੁੰਡਾ ਤਾਂ ਹੁਣ ਏਦਾਂ ਹੀ ਚੱਲ
ਹਾਂ, ਮੁੰਡਿਆਂ ਦੇ ਮੁੰਡੇ ਹੋਣੇ ਨੇ ਸਹੀ।
ਹਾਂ।
ਹੁਣ ਤਾਂ ਹੋਣਾ ਇੱਕੋ ਜਿਹੇ ਹੋ ਗਿਆ ਬਸ।
ਹੂੰ।
ਬਾਈ ਦੇਖ, ਨਾ ਤਾਂ ਮੈਂ ਤੇਰੀ ਕਰਾਂ ਨਾ ਉਹਦੀ ਕਰਾਂ, ਰੁਪਿਆ 21,000।
ਨਾ ਵੀਰੇ, ਆ ਕਰ ਮੇਰੀ ਸੁਣ ਗੱਲ।
ਨਹੀਂ ਬਸ ਫਿਰ ਰਹਿਣ।
ਸੁਣ ਤਾਂ ਲੈ, ਤੂੰ ਚੁੱਪ ਕਰ ਜਾ ਖਾਂ। ਲਿਖਾਈ ਹੋਊਗੀ ਤੇਰੀ ਹੈ।
ਹਾਂ।
20 400 ਦੀਆਂ ਹੋ ਗਈਆਂ, ਚੱਕ। ਜੇ ਤਾਂ 5-600 ਪਿੱਛੇ ਰੱਖਣਾ ਤਾਂ ਤੇਰੀ ਮਰਜ਼ੀ ਆ।
200 ਪਿੱਛੇ ਕੀ ਆ?
ਜੇ 100 200 ਪਿੱਛੇ ਰੱਖਣਾ ਤਾਂ ਵੀਰੇ ਤੁਹਾਡੀ ਮਰਜ਼ੀ।
ਗੁਰਸਿੱਖ ਬੰਦਾ ਯਾਰ, ਸਮਝ ਗੱਲ ਨੂੰ ਯਾਰ।
ਦੇਖ ਲੈ।
ਨਹੀਂ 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 ਬਾਈ।
ਚੱਲ ਸਾਢੇ 20 ਦੀਆਂ ਲਿਖਾਈ ਤੇਰੀ ਹੈ। ਫਿਰ 21 ਤੇ ਸਾਢੇ 20 ਚ ਕੀ ਫਰਕ ਆ ਹੁਣ?
ਪਹਿਲਾਂ ਕਹਿੰਦਾ ਲਿਖਾਈ ਲਿਖਾ ਕੇ।
ਕਿਵੇਂ?
ਭਾਈ ਨਾ ਨਾ, ਵਿੱਚ ਕਿਹਾ ਤੈਨੂੰ ਮੈਂ।
ਲਿਖਾਈ ਨਾ।
ਨਹੀਂ, ਲਿਖਾਈ ਤਾਂ ਸ਼ੁਰੂ ਤੋਂ ਪਹਿਲਾਂ ਤੁਹਾਡੀ ਕਹੀ ਗਏ ਆ।
ਓਏ ਆਪੋ ਆਪਣੀ ਕਰ ਲਓ। ਮੈਨੂੰ ਬਾਈ ਨੇ ਪਹਿਲਾਂ 20 400 ਕਿਹਾ ਸੀ, ਕਹਿੰਦਾ ਲਿਖਾਈ ਇਹ ਕਰਾ।
ਨਾ ਨਾ ਨਾ, ਤੁਸੀਂ 20 ਚੋਂ ਲਿਖਾਈ ਇਹ ਕਰਾਉਂਦਾ 20 400, ਹੁਣ ਸਾਢੇ 20 ਕਹਿਤਾ।
20 ਚੋਂ ਕਿਹਾ ਸੀ।
ਉਹ ਮੈਂ ਲੈਣਾ 400।
ਓਏ ਆਪੋ ਆਪਦੀ ਕਰਾ ਲਿਓ ਯਾਰ, ਕੀ ਫਰਕ ਪੈਂਦਾ ਆ?
ਚੱਲ ਰੱਖ ਲੈਣ ਦੇ ਯਾਰ।
ਤੇਰੀ ਮਰਜ਼ੀ ਹੈ।
ਆਪੋ ਆਪਣੀ ਦਾ ਪੁੱਛ ਲਓ।
ਕਾਲਜ ਦੀ ਪੜਾ ਕੇ ਇੰਨੀਆਂ ਰਹਿ ਤਾਂ ਰਿਸ਼ਤਾ ਨਹੀਂ ਹੋਣ ਸੌਦਾ ਹੈ।
ਉਹਨੂੰ ਪਤਾ ਹੀ ਮੁੱਲ ਸਿਰੇ ਦਾ ਲੱਗਿਆ ਖੜਾ
ਹੈਂ?
ਫੰਡਰ ਬੱਕਰੀਆਂ।
ਖਾਲੇ ਬੱਕਰੀਆਂ।
ਹਾਂ।